ਹਾਂਜੀ ਦੋਸਤੋ, ਕੀ ਹਾਲ ਚਾਲ ਐ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਨਿੱਕੇ ਜਿਹੇ ਫਾਰਮ, laboratory ਫਾਰਮ 'ਚ। ਤਾਂ ਆਪਾਂ ਕੁਝ ਕੁ ਚੂਚੇ ਰੱਖੇ ਆ, ਵੱਡੇ ਮੁਰਗੇ ਵੀ ਹੈਗੇ ਆ, ਦੋ ਦੂਜੀ ਸਾਈਡ ਆ। ਤੇ ਜੇ ਕਿਸੇ ਨੂੰ ਪਤਾ ਹੋਇਆ ਤਾਂ ਦੱਸਿਓ, ਇਹਨਾਂ ਦੀ ਨਾ ਕਲਗੀਆਂ ਜਿੱਥੇ ਹੁੰਦੀਆਂ ਨਾ, ਉਹਨਾਂ ਦੇ ਕੋਲ ਜ਼ਖ਼ਮ ਜਿਹੇ ਹੋਏ ਆ। ਕਈਆਂ ਚੁਬਾਰਿਆਂ ਦੇ ਅੱਖਾਂ ਵੀ ਬੰਦ ਆ। ਇਹ ਵੱਡੀ ਮੁਰਗੀ ਦੇ ਵੀ ਹੈਗੇ ਆ। ਇਹ ਵੇਖੋ, ਜਿੱਦਾਂ ਮੌਕੇ ਜਿਹੇ ਹੋਏ ਹੁੰਦੇ ਆ ਜਾਂ ਥੋੜੇ ਛੋਟੇ ਜ਼ਖ਼ਮ ਜਿਹੇ ਹੁੰਦੇ ਆ। ਤੁਹਾਨੂੰ ਮੈਂ ਦਿਖਾਉਣਾ ਲਾਗੇ ਕਰਕੇ। ਕਈਆਂ ਚੁਬਾਰਿਆਂ ਦੀਆਂ ਅੱਖਾਂ ਹੀ ਬੰਦ ਹੋਈਆਂ। ਆਹ ਵੇਖੋ, ਜੇ ਕਿਸੇ ਨੂੰ ਪਤਾ ਹੋਇਆ ਕਮੈਂਟਾਂ 'ਚ ਦੱਸਿਓ ਜ਼ਰੂਰ, ਇਹਨਾਂ ਨੂੰ ਕਿਹੜੀ ਮੈਡੀਸਿਨ ਦਈਏ। ਇੱਕ ਨਾ ਇਹ ਠੰਡ 'ਚ ਇਕੱਠੇ ਜਿਹੇ ਹੋ ਕੇ ਬੈਠੇ ਰਹਿੰਦੇ ਆ, ਖਾਂਦੇ ਪੀਂਦੇ ਵੀ ਘੱਟ ਆ। ਆਹ ਵਿਚਾਰੇ ਦੀ ਤਾਂ ਅੱਖ ਹੀ ਬੰਦ ਹੋਈ ਪਈ ਆ। ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ ਇਹਨਾਂ ਦਾ ਹੱਲ। ਆਹ ਇੱਧਰ ਵੱਡੇ ਆ, ਆਹ ਵੱਡਿਆਂ ਦੇ ਵੀ ਹੈਗੀਆਂ ਵਾ, ਪਰ ਇਹਨਾਂ ਦੇ ਥੋੜੇ ਆ ਜੀ। ਆਹ ਵੇਖੋ, ਜੇ ਕਿਸੇ ਵੀਰ ਨੂੰ ਪਤਾ ਹੋਇਆ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਇਹਨਾਂ ਦਾ ਇਲਾਜ। ਵੇ।